ਬਸ ਫਿਰ ਐ ਕਹਿ ਦੇਗੀ ਵੀ ਕੋਈ ਚੀਜ਼ ਹੋਈ ਹੈ ਇਸਕੇ ਉੱਪਰ। ਉਹ ਕਬਾੜ ਕਰਨ ਕਾ ਕੀ ਹੈ, ਚਾਹੇ 10 ਡੋਲੀਆਂ ਕਰੀ ਜਾਓ ਰੋਜ਼, ਉਸਕਾ ਕੋਈ ਫਾਇਦਾ ਨਹੀਂ। ਪਰ ਪੂਰੇ ਤੱਤ ਪਾਏ ਆ ਧਰ ਕੇ ਮਿੱਤਰ ਪਿਆਰਿਓ। ਬਸ ਬਰਸੀਨ ਨੂੰ ਨਿਊ ਕਹਿ ਦੇਗੀ ਵੀ ਆਪਦੀਆਂ ਦਾਤੀਆਂ ਦੂਤੀਆਂ ਟੋਲ ਲਓ, ਮੈਂ ਤਾਂ ਹੋ ਗਈ ਹੈਂ, ਵੀ ਆਪਦੀਆਂ ਦਾਤੀਆਂ ਕਾ ਘੁੰਗਰੂ ਲਵਾ ਲਓ। ਮੈਂ ਨਹੀਂ ਹੁਣ ਤੁਹਾਨੂੰ ਲੇਟ ਕਰਦੀ, ਐਡੀ ਜ਼ਬਰਦਸਤ ਦਵਾਈ ਕਰੀ ਹੈ ਮਿੱਤਰੋ ਆਪਾਂ ਨੇ। ਤੁਹਾਨੂੰ ਪੰਜਵੇਂ ਨੂੰ ਵੀਡੀਓ ਪਾ ਦੂੰਗਾ ਮੈਂ, ਫਿਰ ਨਿਗਾਹ ਮਾਰਿਓ ਇਸ ਨੂੰ, ਦੇਖਿਓ ਵੀ ਓਏ ਬਰਸੀਨ ਹੈ। ਇਸਕੇ ਵਿੱਚ ਤੀ ਬਈ ਸਰਨਾਲੀ, ਸਰਨਾਲੀ ਕਾ ਇਹੋ ਜਿਹਾ ਨਜ਼ਾਰਾ ਬੰਨ੍ਹ ਕੇ ਰੱਖਿਆ ਨਾ ਸਰਨਾਲੀ ਨੇ। ਦੋਸਤ ਮਿੱਤਰੋ, ਜਿੰਨੇ ਵੀ ਆਪਣੀ ਵੀਡੀਓ ਨੂੰ ਦੇਖ ਰਹੇ ਆ, ਆਪਣੀ ਵੀਡੀਓ ਨੂੰ ਸੁਣ ਰਹੇ ਆ ਮਿੱਤਰ ਪਿਆਰਿਓ, ਸਾਰੇ ਅੱਗੇ ਨੂੰ ਸਰਨਾਲੀ ਬੀਜ ਦਿਓ ਦੋਸਤੋ। ਜਿਹੜਾ ਅੱਧਾ ਕਿੱਲਾ ਚਰੀ ਕਾ ਬੀਜ ਰਿਹਾ ਨਾ, ਮੇਰੇ ਕਹਿੰਦਾ 2 ਕਨਾਲ ਸਰਨਾਲੀ ਕੀ ਬੀਜ ਦਿਓ, ਜੇ ਅੱਧੇ ਕਿੱਲੇ ਕੇ ਮੁਕਾਬਲੇ ਨਾ ਚੱਲ ਗਈ ਤਾਂ ਮੈਨੂੰ ਉਲਾਮਾ ਦਈਓ ਬਾਈ। ਹੈਂ, ਇਧਰੋਂ ਅੱਧਾ ਕਿੱਲਾ ਚਰੀ ਕਾ ਤੇ 2 ਕਨਾਲ ਸਰਨਾਲੀ ਦੀ ਬਰਾਬਰ ਹੈ ਮਿੱਤਰ ਪਿਆਰਿਓ। ਵੱਢਦੇ ਥੱਕ ਜਾਓਗੇ, ਵਾਢਾਂ ਦਿੰਦੀ ਨਹੀਂ ਸਰਨਾਲੀ ਥੱਕਦੀ ਐ, ਹਿਸਾਬ ਲਾ ਲਓ। ਜਿਹੜਾ ਬੰਦਾ ਦਾਤੀ ਲੈ ਕੇ ਬਹਿ ਗਿਆ ਕਿ ਨਾ, ਉੱਠ ਕੇ ਰਾਜੀ ਨਹੀਂ, ਧੱਕੇ ਤੇ ਠਾਣਾ ਪਵੇਗਾ ਬਈ। ਦੇਖੋ, ਯਾ ਬਰਸੀਨ ਆਪਣੀ 5-7 ਦਿਨ ਬਾਈ ਇਹਦੇ ਨਾਲੋਂ, ਸਰਨਾਲੀ ਵਾਲੀ ਨਾਲੋਂ ਪਹਿਲਾਂ ਬੀਜ ਗਈ ਤੀ ਆ ਕਿਆਰਾ। ਬਸ ਇਸ ਚ ਵਾਢਾ ਲਾ ਰੱਖਿਆ ਇਹਨੇ ਆਪਣੀ, ਹਲੇ ਆ ਘੱਟੋ ਘੱਟ 15 ਦਿਨ ਨਹੀਂ ਮੁੱਕਦੀ। ਜਾਂ ਤਾਂ ਬਸ ਆਪ ਤੈਨੂੰ ਕਹਿ ਦੇਗੀ ਵੀ ਲਵਾ ਲਓ ਦਾਤੀ ਕਾ ਘੁੰਗਰੂ। ਦੇਖੋ ਬਈ, ਯਾ ਆਪਣੀ ਇੱਧਰ ਆ ਗਈ ਸਬਜ਼ੀ, ਨਾਲ ਨਾਲ ਦਰਵੇਸ਼ ਫਿਰ ਰਿਹਾ। ਦੇਖੋ, ਗੋਭੀ, ਮਟਰ, ਧਨੀਆ, ਪਾਲਕ, ਮੇਥਾ, ਮੂਲੀ ਤੇ ਸਾਰਾ ਕੁਛ ਲਾ ਰੱਖਿਆ ਬਈ ਰੱਬ ਕੀ ਦਇਆ ਤੇ। ਜੇ ਕਿਸੇ ਭੈਣ ਭਾਈ ਨੂੰ ਲੋੜ ਹੈ ਤਾਂ ਬੇਸ਼ੱਕ ਲੈ ਜਿਓ ਆ ਕੇ, ਪੁੱਛਣ ਦੀ ਲੋੜ ਨਹੀਂ ਹੈਗੀ। ਇਹ ਇੱਧਰ ਲਾ ਰੱਖਿਆ ਵਾਢਾ ਬਈ ਆਪਾਂ ਨੇ। ਦੇਖੋ ਮਿੱਤਰ ਪਿਆਰਿਓ, ਇਸ ਨੂੰ ਕਿਆਰੇ ਨੂੰ ਵਾਢਾ ਲੱਗ ਗਿਆ, ਇੰਨਾ ਕੁ ਚਰਿਆ ਹਲੇ, ਬਾ ਹੁਣ ਨਹੀਂ ਮੁੱਕਦੀ। ਇਹ ਬਖਸ਼ੇਸ ਵੀ ਉਹ ਹੈ, ਜਿੰਨਾ ਚਿਰ ਆਪਾਂ ਵਾਢਾ ਨਹੀਂ ਲਾਂਦੇ, ਲਾਂਦੇ ਨਹੀਂ। ਜਦੋਂ ਵਾਢਾ ਲੱਗ ਗਿਆ, ਬਾ ਫੇਰ ਮੁਕਾਇਆ ਨਹੀਂ ਮੁੱਕਦੀ ਹੈਗੀ। ਚੰਗਾ ਵੀ ਮਿੱਤਰ ਪਿਆਰਿਓ, ਜੁੰਡੀ ਕੇ ਯਾਰੋ, ਪੇਜ ਨੂੰ ਫੋਲੋ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ।